ਅਸਲ ਦੇ ਵਿੱਚ ਸਾਰੇ ਪਰਮਾਤਮਾ ਜੀ ਦੇ ਬੱਚੇ ਨੇ ਤੇ ਸਾਰਿਆਂ ਤੇ ਪਰਮਾਤਮਾ ਵਾਹਿਗੁਰੂ ਜੀ ਦਾ ਆਸ਼ੀਰਵਾਦ ਹਮੇਸ਼ਾ ਰਹਿੰਦਾ। ਗੱਲ ਇੱਥੇ ਬਣਦੀ ਹੈ, ਤੇਰੇ ਜੀ ਜੀਆਂ ਕਾ ਤੋਹਿ। ਪਰਮਾਤਮਾ ਜੀ, ਅਸੀਂ ਤੁਹਾਡੇ ਬੱਚੇ ਹਾਂ ਤੇ ਸਾਡੇ ਪਿਤਾ ਮਾਤਾ ਸਭ ਕੁਝ ਤੁਸੀਂ ਹੋ, ਪਰ ਸੰਸਾਰ ਤੇ ਕੀ ਹੈ? ਕਿਤ ਕੋ ਸਾਹਿਬ ਆਵੈ ਰੋਹੈ। ਤੇ ਕਈਆਂ ਨੂੰ ਤਾਂ ਰੋਸ ਜਾਗਿਆ ਹੋਇਆ, ਪਰਮਾਤਮਾ ਪ੍ਰਤੀ ਵੀ ਰੋਸ ਹੈ ਕਈ, ਕਿਉਂਕਿ ਉਹ ਸ਼ਰਧਾ ਦੇ ਨਾਲ ਨਹੀਂ, ਉਹ ਵਿਸ਼ ਦੇ ਨਾਲ, ਮੁਰਾਦ ਦੇ ਨਾਲ ਜੁੜੇ ਹੋਏ ਕਿ ਸਾਡੀ ਆਹ ਮੁਰਾਦ ਪੂਰੀ ਨਹੀਂ ਹੋਈ, ਪਰਮਾਤਮਾ ਗੁੱਸੇ ਆ ਅਸੀਂ ਤੇਰੇ ਨਾਲ। ਠੀਕ ਹੈ, ਕਈ ਮੁਰਾਦੀ ਸ਼ਾਗਿਰਦ ਵੀ ਹੁੰਦੇ ਨੇ ਤੇ ਕਈ ਕਿਹੜੇ ਹੁੰਦੇ ਨੇ ਉਹ ਸ਼ਰਧਾਵਾਨ ਮੁਰੀਦ ਹੁੰਦੇ ਨੇ। ਇਸ ਕਰਕੇ ਉਹ ਫਿਰ ਹੌਲੀ ਹੌਲੀ ਉਹਨਾਂ ਨੂੰ ਹੋਰ ਆਪਣੇ ਆਪ ਤੇ ਕੰਮ ਕਰਨ ਦੀ, ਆਪਣੇ ਆਪ ਤੇ ਪ੍ਰੈਕਟਿਸ ਕਰਨ ਦੀ ਲੋੜ ਪੈਂਦੀ ਹੈ। ਜਿਨ੍ਹਾਂ ਅੰਦਰ ਰੋਹ ਹੈ, ਰੋਸ ਹੈ, ਉਹਨਾਂ ਨੂੰ ਹਜੇ ਹੋਰ ਮੌਕਾ ਮਿਲਦਾ, ਅੱਗੇ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ, ਕਿਉਂਕਿ ਹਜੇ ਵਿਸ਼ਿਆਂ, ਵਿਕਾਰਾਂ, ਮੁਰਾਦਾਂ ਤੇ ਇੱਛਾਵਾਂ ਵਿੱਚ ਫਸੇ ਹੁੰਦੇ ਨੇ। ਹੈਗੇ ਉਹ ਵੀ ਪਰਮਾਤਮਾ ਦੇ ਬੱਚੇ ਨੇ, ਪਰ ਹਜੇ ਪਰਮਾਤਮਾ ਜੀ ਨੂੰ ਥੋੜ੍ਹਾ ਜਿਹਾ ਹੋਰ ਮੌਕਾ ਦੇਣਗੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਨ ਦੇ।